ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੀ ਅਪਰੰਪਾਰ ਕਿਰਪਾ ਰਹਿਮਤ ਹੋਈ। ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਆਪ ਸਮੂਹ ਸੰਗਤਾਂ ਤੇ ਕਿਰਪਾ ਕਰ ਰਹੇ ਨੇ ਅੰਮ੍ਰਿਤ ਵੇਲੇ ਜੋ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਨੇ ਆਪ ਸਮੂਹ ਸੰਗਤਾਂ ਨੂੰ ਪਾਵਨ ਹੁਕਮਨਾਮਿਆਂ ਦੀ ਦਾਤ ਬਖਸ਼ਿਸ਼ ਕੀਤੀ, ਆਪ ਜੀ ਨੇ ਸਰਵਣ ਕੀਤੇ। ਸਾਧ ਸੰਗਤ ਜੀ, ਸੂਖਮ ਜਿਹੇ ਵਿਚਾਰ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰੀਏ। ਸੋ ਜਿੰਨੀਆਂ ਸੰਗਤਾਂ ਜੁੜ ਚੁੱਕੇ ਹੋ, ਸੱਚੇ ਪਾਤਸ਼ਾਹ ਕਿਰਪਾ ਕਰਨ, ਆਪ ਜੀ ਨੂੰ ਇਸੇ ਤਰ੍ਹਾਂ ਅੰਮ੍ਰਿਤ ਵੇਲੇ ਦੇ ਸਮੇਂ ਨਾਲ ਜੋੜੀ ਰੱਖਣ। ਹੋਰ ਵੀ ਸੰਗਤਾਂ 'ਚ ਸਤਿਗੁਰੂ ਜੀ ਇਸੇ ਤਰ੍ਹਾਂ ਕਿਰਪਾ ਬਣਾਈ ਰੱਖਣ, ਜੋ ਘਰਾਂ ਵਿੱਚ ਬੈਠ ਕੇ ਵੀ ਜਾਂ ਕਿਸੇ ਮਾਧਿਅਮ ਰਾਹੀਂ ਸੁਣ ਰਹੇ ਨੇ, ਗੁਰੂ ਸਾਹਿਬ ਕਿਰਪਾ ਕਰਨ। ਸੋ ਰਹਿਮਤ ਕਰਦੇ ਨੇ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਛੇ ਸੌ ਇਕਵੰਜਾ ਅੰਗ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੇ ਵਿੱਚ ਸ਼ਲੋਕ ਮਹੱਲਾ ਤੀਜਾ, ਗੁਰ ਸੇਵਾ ਤੇ ਸੁਖ ਉਪਜੈ ਫਿਰ ਦੁੱਖ ਨਾ ਲੱਗੇ ਆਏ। ਸ਼ਲੋਕਾਂ ਦੇ ਰੂਪ ਵਿੱਚ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਦੀ ਗੁਰਬਾਣੀ ਹੈ। ਤੇ ਗੁਰੂ ਸਾਹਿਬ ਕਿਰਪਾ ਕਰਦੇ ਨੇ ਕਿ ਜਦੋਂ ਗੁਰੂ ਦੀ ਸੇਵਾ ਕੀਤੀ ਜਾਂਦੀ ਹੈ, ਜਦੋਂ ਗੁਰੂ ਦੀ ਸੇਵਾ ਤਨ ਮਨ ਧਨ ਅੱਗੇ ਰੱਖ ਕੇ ਪਰਮਾਤਮਾ ਦੇ ਜਦੋਂ ਸੇਵਾ ਕਰਦੇ ਆ, ਫਿਰ ਗੁਰੂ ਸਾਹਿਬ ਕਿਰਪਾ ਕਰਦੇ ਨੇ, ਗੁਰ ਸੇਵਾ ਤੇ ਸੁਖ ਉਪਜੈ ਫਿਰ ਦੁੱਖ ਨਾ ਲੱਗੇ ਆਏ। ਕਹਿੰਦੇ ਜੀ ਜਦੋਂ ਪਰਮਾਤਮਾ ਦੀ ਸੇਵਾ ਕਰਦੇ ਆ, ਮਹਾਰਾਜ ਤਨ ਦੀ ਦੇਹ ਅਰੋਗਤਾ ਦੀ ਦਾਤ ਬਖਸ਼ਿਸ਼ ਕਰਦਾ ਏ, ਧਨ ਦੀ ਥੋੜ ਨਹੀਂ ਰਹਿਣ ਦਿੰਦਾ, ਮਨ ਨੂੰ ਕਦੇ ਵੀ ਭਟਕਣ ਨਹੀਂ ਦਿੰਦਾ, ਮਨ ਨੂੰ ਸੱਚੇ ਪਰਮਾਤਮਾ ਨਾਲ ਜੋੜ ਕੇ ਰੱਖਦਾ ਏ। ਪਰ ਸ਼ਰਤ ਇੱਕ ਇਹ ਆ ਕਿ ਗੁਰ ਸੇਵਾ ਤੇ ਸੁੱਖ ਉਪਜੈ, ਫਿਰ ਸੁੱਖ ਵੀ ਮਿਲਦਾ ਏ, ਗੁਰੂ ਦੀ ਸੇਵਾ ਦੇ ਨਾਲ ਇਹ ਸਾਰੀਆਂ ਵਸਤੂਆਂ ਪ੍ਰਾਪਤ ਹੁੰਦੀਆਂ ਨੇ। ਫਿਰ ਬਖਸ਼ਿਸ਼ ਕਰਦੇ ਨੇ, ਜੰਮਣ ਮਰਨਾ ਮਿਟ ਗਿਆ ਕਾਲੇ ਕਾ ਕਿਛ ਨਾ ਵਸਾਏ। ਕਹਿੰਦੇ ਜੀ ਫਿਰ ਜੰਮਣ ਮਰਨ ਦਾ ਜਿਹੜਾ ਗੇੜ ਆ ਉਹ ਖਤਮ ਹੋ ਜਾਂਦਾ ਏ। ਕਾਲੇ ਕਾ ਕਿਛ ਨਾ ਵਸਾਏ। ਕਾਲੇ ਭਾਵ ਦੱਸਾਂ ਸਾਧ ਸੰਗਤ ਜੀ ਕਿਹਨੂੰ ਕਿਹਾ ਗਿਆ ਏ? ਜਿਹੜਾ ਕਾਲ ਦਾ ਦੇਵਤਾ ਏ, ਜਿਹਨੂੰ ਕਹਿ ਦਿੰਦੇ ਆ ਜਮਦੂਤ ਜਾਂ ਜਿਹਨੂੰ ਕਹਿ ਦਿੰਦੇ ਆ ਜਮਰਾਜ, ਜਿਹੜਾ ਅਖੀਰ ਵੇਲੇ ਇਸ ਇਨਸਾਨ ਨੂੰ ਇਸ ਦੁਨੀਆ ਤੋਂ ਖੜਦਾ ਏ। ਜੇਕਰ ਤੇ ਚੰਗੇ ਕਰਮ ਕੀਤੇ ਹੋਣਗੇ ਸਾਧ ਸੰਗਤ ਜੀ, ਫਿਰ ਪੰਜ ਪਿਆਰੇ ਆਉਂਦੇ ਨੇ, ਪਾਲਕੀ ਦੇ ਵਿੱਚ ਲੈ ਕੇ ਜਾਂਦੇ ਨੇ। ਤੇ ਜੇ ਮਾੜੇ ਕਰਮ ਕੀਤੇ ਹੋਏ, ਦਿਨ ਰਾਤ ਚੁਗਲੀ ਨਿੰਦਿਆ ਦੇ ਵਿੱਚ ਹੀ ਸਮਾਂ ਗੁਜ਼ਾਰਿਆ, ਗੁਰੂ ਤੋਂ ਬੇਮੁਖ ਹੋਏ ਹੋਏ ਤੁਰੇ ਫਿਰਦੇ ਰਹੇ, ਤੇ ਫਿਰ ਸਾਨੂੰ ਜਿਹੜਾ ਵਾ ਜਮਰਾਜ ਆਣ ਕੇ ਖੜਦਾ ਹੈ। ਕਹਿੰਦੇ ਆ ਜੀ ਕਾਲੇ ਕਾ ਕਿਛ ਨਾ ਬਸਾਏ। ਜਦੋਂ ਗੁਰੂ ਦੀ ਸੇਵਾ ਵੱਲ ਧਿਆਨ ਲੱਗ ਗਿਆ, ਪ੍ਰਮਾਤਮਾ ਦੀ ਸੇਵਾ ਵਿੱਚ ਮਨ ਜੁੜ ਗਿਆ, ਫਿਰ ਜਿਹੜਾ ਕਾਲ ਆ, ਜਿਹੜਾ ਜਮਰਾਜ ਆ, ਉਹ ਵੀ ਜਿਹੜਾ ਵਾ ਆਪ ਜੀ ਦੇ ਲਾਗੇ ਨਹੀਂ ਲੱਗੇਗਾ। ਹਰ ਸੇਤੀ ਮਨ ਰਵ ਰਹਿਆ ਸੱਚੇ ਰਹਿਆ ਸਮਾਏ। ਕਿ ਇਹ ਜਿਹੜਾ ਮਨ ਆ ਫਿਰ ਪਰਮਾਤਮਾ ਦੇ ਨਾਲ ਰਵਿਆ ਜਾਂਦਾ ਏ, ਭਾਵ ਪਰਮਾਤਮਾ ਦੇ ਅੰਦਰ ਹੀ ਜਿਹੜੀ ਜੋਤ ਆ ਉਹ ਸਮਾ ਜਾਂਦੀ ਆ। ਕਹਿੰਦੇ ਆ ਜੀ ਜਿਉ ਜੋਤੀ ਮਾਹੇ ਜੋਤ ਸਮਾਨਾ।
ਕਿ ਜਦੋਂ ਜੋਤੀ ਜਿਹੜੀ ਆ ਆਪਣੀ ਜੋਤ ਆ ਪ੍ਰਮਾਤਮਾ ਦੇ ਨਾਲ ਜੁੜ ਜਾਂਦੀ ਆ, ਨਾਮ ਜਪਣ ਨਾਲ, ਸੇਵਾ ਕਰਨ ਨਾਲ, ਫਿਰ ਸੱਚੇ ਰਹਿਆ ਸਮਾਏ, ਸੱਚਾ ਜਿਹੜਾ ਸਦਾ ਹਿਰਦੇ ਅੰਦਰ ਸਮਾਇਆ ਰਹਿੰਦਾ ਏ। ਨਾਨਕ ਹਉ ਬਲਿਹਾਰੀ ਤਿਨ ਕੋ ਜੋ ਚੱਲਣ ਸਤਿਗੁਰ ਭਾਏ। ਸਾਧ ਸੰਗਤ ਜੀ, ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਬਖਸ਼ਿਸ਼ ਕਰਦੇ ਨੇ ਕਿ ਮੈਂ ਉਹਨਾਂ ਤੇ ਬਲਿਹਾਰੀ ਜਾਨਾ ਵਾਂ ਜਿਹੜੇ ਚੱਲਣ ਸਤਿਗੁਰ ਭਾਏ, ਜਿਹੜੇ ਕਿ ਸਤਿਗੁਰ ਦੇ ਭੈ ਅੰਦਰ ਰਹਿ ਕੇ ਚੱਲਦੇ ਨੇ, ਕਿਉਂਕਿ ਭੈ ਵਿੱਚ ਚੱਲੈ ਲੱਖ ਦਰਿਆਓ। ਭੈ ਦੇ ਵਿੱਚ ਹੀ ਸਾਰੇ ਦਰਿਆ ਚੱਲ ਰਹੇ ਨੇ, ਭੈ ਦੇ ਵਿੱਚ ਹੀ ਸਾਰੀ ਹਵਾ ਚੱਲ ਰਹੀ ਆ, ਸਾਰੀ ਦੁਨੀਆ ਭੈ ਦੇ ਵਿੱਚ ਚੱਲ ਰਹੀ ਆ, ਅਸਮਾਨ ਚੱਲ ਰਿਹਾ ਏ। ਪਰ ਇਹੋ ਇੱਕ ਇਨਸਾਨ ਹੈ ਜਿਹੜਾ ਭੈ ਤੋਂ ਬਾਹਰ ਹੈ, ਜਿਹੜਾ ਆਪਣੇ ਆਪ ਨੂੰ ਕਹਿੰਦਾ ਹੈ ਕਿ ਜੇਕਰ ਮੈਂ ਨਾ ਤੁਰਾਂ ਤੇ ਪਤਾ ਨਹੀਂ ਕੀ ਹੋ ਜਾਣਾ। ਪਰ ਨਹੀਂ, ਸਾਧ ਸੰਗਤ, ਉਹ ਪਰਮਾਤਮਾ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜਪਜੀ ਸਾਹਿਬ ਦੀਆਂ ਪੌੜੀਆਂ ਵਿੱਚ ਹੀ ਬਖਸ਼ਿਸ਼ ਕਰਦੇ ਨੇ, ਕਹਿੰਦੇ ਨੇ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਕਹਿੰਦੇ ਜੀ ਜੋ ਕੁਛ ਵਰਤ ਰਿਹਾ ਸਾਧ ਸੰਗਤ ਉਸ ਪਰਮਾਤਮਾ ਦੇ ਹੁਕਮ ਅੰਦਰ ਵਰਤ ਰਿਹਾ ਹੈ। ਸੋ ਅੱਗੇ ਬਖਸ਼ਿਸ਼ ਕਰਦੇ ਨੇ ਮਹੱਲਾ ਤੀਜਾ, ਬਿਨ ਸਬਦੈ ਸੁਧ ਨਾ ਹੋਵਈ ਜੀ ਅਨੇਕ ਕਰੇ ਸ਼ਿੰਗਾਰ। ਕਹਿੰਦੇ ਜੀ ਆਪਾਂ ਜੀਵ ਇਸਤਰੀਆਂ ਰੋਜ਼ਾਨਾ ਪਤਾ ਨਹੀਂ ਆਪਣੇ ਸਰੀਰ ਦਾ ਕਿੰਨਾ ਸ਼ਿੰਗਾਰ ਕਰਦੇ ਆ। ਕਿਸੇ ਤਰ੍ਹਾਂ ਵੀ ਜਿਵੇਂ ਕੋਈ ਵੀ ਤਰ੍ਹਾਂ ਦਾ ਮੇਕਅਪ ਲਾ ਲਓ ਜਾਂ ਕੋਈ ਵੀ ਵਸਤੂ ਜਿਹਦੇ ਨਾਲ ਸਾਡਾ ਸਰੀਰ ਜਿਹੜਾ ਸੁੰਦਰ ਦਿਖੇ ਲੋਕਾਂ ਨੂੰ, ਪਰ ਗੁਰੂ ਅਮਰਦਾਸ ਮਹਾਰਾਜ ਸਾਹਿਬ ਕਹਿ ਰਹੇ ਨੇ ਕਿ ਜੇਕਰ ਹੇ ਜੀਵ ਇਸਤਰੀ ਤੇਰੇ ਹਿਰਦੇ ਅੰਦਰ ਸ਼ਬਦ ਨਹੀਂ ਪਰਮਾਤਮਾ ਦਾ, ਫਿਰ ਤੇਰਾ ਇਹ ਕੀਤਾ ਹੋਇਆ ਸ਼ਿੰਗਾਰ ਵਿਅਰਥ ਹੈ। ਭਾਵੇਂ ਤੂੰ ਜਿੰਨਾ ਮਰਜ਼ੀ ਲੋਕਾਂ ਨੂੰ ਸੋਹਣਾ ਬਣ ਕੇ ਦਿਖਾ ਲਾ, ਜੇਕਰ ਹਿਰਦੇ ਅੰਦਰ ਸ਼ਬਦ ਨਹੀਂ ਤੇ ਤੇਰੀ ਕੋਈ ਇਸ ਦੁਨੀਆ ਵਿੱਚ ਸਾਰ ਨਹੀਂ। ਭਾਵੇਂ ਜਿੰਨਾ ਮਰਜ਼ੀ ਦੁਨੀਆ ਨੂੰ ਆਪਣੇ ਆਪ ਨੂੰ ਕਿੰਨਾ ਮਰਜ਼ੀ ਸੋਹਣਾ ਬਣ ਕੇ ਦਿਖਾ ਲਾ, ਜੇਕਰ ਹਿਰਦੇ ਅੰਦਰ ਸ਼ਬਦ ਨਹੀਂ ਤਾਂ ਤੇਰੀ ਇਸ ਦੁਨੀਆ ਵਿੱਚ ਕੋਈ ਵੀ ਜਿਹੜਾ ਵਾ ਬਾਤ ਨਹੀਂ ਪੁੱਛੇਗਾ। ਫਿਰ ਅੱਗੇ ਬਖਸ਼ਿਸ਼ ਕਰਦੇ ਨੇ, ਪਿਰ ਕੀ ਸਾਰ ਨਾ ਜਾਣਈ ਦੂਜੇ ਭਾਏ ਪਿਆਰ। ਕਹਿੰਦੇ ਪਰਮਾਤਮਾ ਨੂੰ ਛੱਡ ਕੇ ਮਾਇਆ ਰੂਪੀ ਨਾਰ ਦੇ ਨਾਲ ਇਹਦਾ ਮੋਹ ਪਿਆ ਹੋਇਆ ਏ। ਮਾਇਆ ਜਿਹੜੀ ਆ, ਮਾਇਆ ਹੋਈ ਨਾਗਣੀ, ਜਿਹੜੀ ਆ ਕਿ ਇਹ ਮਾਇਆ ਵਾ, ਇਹਨੂੰ ਨਾਗਣੀ ਕਿਹਾ ਗਿਆ ਏ। ਸੋ ਸਾਧ ਸੰਗਤ, ਮੈਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਦਾ, ਏਦਾਂ ਨਾ ਭਟਕਣਾ ਪੈਂਦੀ ਆ ਜਦੋਂ ਆਪਾਂ ਹੁਕਮਨਾਮੇ ਦੇ ਵਿਚਾਰ ਕਰਦੇ ਆ, ਸਾਡਾ ਧਿਆਨ ਹੋਰ ਹੀ ਪਾਸੇ ਲੱਗਾ ਹੋਇਆ ਹੈ। ਤੇ ਇਸ ਤਰ੍ਹਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਕੋਈ ਸਮਾਂ ਆਪਾਂ ਵਿਸ਼ਰਾਮ ਕਰਕੇ ਬੈਠੀਏ, ਗੱਲਾਂ ਤੇ ਥੋੜਾ ਕੁ ਆਪਾਂ ਵਿਸ਼ਰਾਮ ਦੇਈਏ। ਸਾਧ ਸੰਗਤ, ਹੁਕਮਨਾਮੇ ਦੇ ਵਿਚਾਰ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਕਿਰਪਾ ਕਰ ਰਹੇ ਨੇ। ਪਹਿਲਾਂ ਆਪਾਂ ਵਿਚਾਰ ਸੁਣ ਲਈਏ, ਮੁੜ ਕੇ ਆਪਣੇ ਕੋਲ ਸਾਰੀ ਦਿਹਾੜੀ ਪਈ ਹੈ, ਸਾਰੀ ਦਿਹਾੜੀ ਆਪਾਂ ਬੱਚੇ ਨਾਲ ਖੇਡਣਾ ਹੈ। ਆਪਾਂ ਜੋ ਸਾਡੇ ਗੁਰੂ ਸਾਹਿਬ ਸਾਨੂੰ ਬਖਸ਼ਿਸ਼ ਕਰ ਰਹੇ ਨੇ ਉਹਨੂੰ ਸਰਵਣ ਕਰ ਲਈਏ, ਇਹ ਬੇਨਤੀ ਪ੍ਰਵਾਨ ਕਰਿਓ। ਪਿਰ ਕੀ ਸਾਰ ਨਾ ਜਾਣੇ ਦੂਜੇ ਭਾਏ ਪਿਆਰ। ਕਹਿੰਦੇ ਜੀ ਪਰਮਾਤਮਾ ਦਾ ਨਾਮ ਛੱਡ ਕੇ, ਪਰਮਾਤਮਾ ਦੀ ਸੇਵਾ ਛੱਡ ਕੇ ਹੋਰ ਹੀ ਪਾਸੇ ਮਾਇਆ ਰੂਪੀ ਜੋ ਸੰਸਾਰ ਵਿੱਚ ਸਾਡੇ ਲਈ ਰੱਬ ਨੇ ਇੱਕ ਜਾਲ ਵਿਛਾਇਆ ਹੈ, ਉਸ ਦੇ ਵਿੱਚ ਫਸਿਆ ਰਹਿੰਦਾ ਹੈ। ਸਾਕ ਸੁਧ ਸਾਕ ਲਖਣੀ ਨਾਨਕ ਨਾਰੀ ਵਿੱਚ ਕੁਨਾਰ, ਕਿ ਜਿਹੜੀ ਆਪਣੇ ਪਤੀ ਨੂੰ ਛੱਡ ਕੇ ਹੋਰ ਪਾਸੇ ਜਾਵੇ ਉਹਨੂੰ ਕਹਿੰਦੇ ਨੇ ਸਾਕ ਸੁਧ, ਕਿ ਜਿਹਨੂੰ ਕੋਈ ਸੁੱਧ ਨਾ ਹੋਵੇ, ਆਪਣੇ ਪਰਿਵਾਰ ਨੂੰ ਛੱਡ ਕੇ ਹੋਰ ਪਾਸੇ ਜਾਵੇ, ਉਸ ਬਾਰੇ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਬਖਸ਼ਿਸ਼ ਕਰ ਰਹੇ ਨੇ। ਪੌੜੀ ਹਰ ਹਰ ਆਪਣੀ ਦਇਆ ਕਰ ਹਰ ਬੋਲੀ ਬੈਣੀ। ਗੁਰੂ ਸਾਹਿਬ ਜੀ ਕਹਿ ਰਹੇ ਨੇ ਕਿ ਹੇ ਪ੍ਰਮਾਤਮਾ ਆਪਣੀ ਦਇਆ ਕਰੋ, ਆਪਣੀ ਰਹਿਮਤ ਕਰੋ, ਜਿਸ ਦੇ ਨਾਲ ਸੱਚੇ ਪਾਤਸ਼ਾਹ ਆਪ ਜੀ ਦੇ ਬੋਲ ਬੋਲ ਸਕੀਏ ਜੋ ਆਪ ਜੀ ਨੇ ਕਿਰਪਾ ਕਰਕੇ ਸਾਨੂੰ ਬਖਸ਼ਿਸ਼ ਕੀਤੀ ਹੈ। ਹਰ ਨਾਮ ਧਿਆਈ ਹਰ ਉਚਰਾ ਹਰ ਲਾਹਾ ਲੈਣੀ, ਕਿ ਹੇ ਪ੍ਰਮਾਤਮਾ ਆਪ ਜੀ ਦਾ ਨਾਮ ਧਿਆਈਏ, ਆਪ ਜੀ ਦਾ ਨਾਮ ਧਿਆ ਕੇ ਲਾਹਾ ਪ੍ਰਾਪਤ ਕਰੀਏ। ਜੋ ਜਪਦੇ ਹਰ ਹਰ ਦਿਨ ਰਾਤ ਤਿਨ ਹਉ ਕੁਰਬੈਣੀ। ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਕਹਿੰਦੇ ਮੈਂ ਵਾਰ-ਵਾਰ ਜਾਣਾ ਹਾਂ ਉਹਨਾਂ ਤੋਂ ਜਿਹੜੇ ਦਿਨ ਰਾਤ ਪ੍ਰਮਾਤਮਾ ਤੈਨੂੰ ਯਾਦ ਕਰਦੇ ਨੇ, ਮੈਂ ਉਹਨਾਂ ਤੋਂ ਕੁਰਬਾਨ ਜਾਣਾ ਹਾਂ। ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਅਰਾਧਿਆ ਤਿੰਨ ਜਨ ਦੇਖਾਂ ਨੈਣੀ। ਕਹਿੰਦੇ ਜੀ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਅਰਾਧਿਆ ਏ ਉਹਨਾਂ ਨੂੰ ਮੈਂ ਜਿਹੜਾ ਵਾ ਆਪਣੇ ਨੈਣਾਂ ਨਾਲ ਸਤਿਗੁਰ ਇਸੇ ਤਰ੍ਹਾਂ ਦੇਖਦਾ ਰਵਾਂ। ਇਸ ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ। ਕਿ ਪਰਮਾਤਮਾ ਤੋਂ ਬਿਨਾਂ ਕਿਸੇ ਨੂੰ ਨਾ ਵੇਖੋ। ਫਿਰ ਅੱਗੇ ਬਖਸ਼ਿਸ਼ ਕਰਦੇ ਨੇ, ਹਉ ਵਾਰਿਆ ਆਪਣੇ ਗੁਰੂ ਕੋ ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ। ਕਹਿੰਦਾ ਜੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਹਉ ਵਾਰਿਆ ਆਪਣੇ ਗੁਰੂ ਕੋ, ਕਹਿੰਦਾ ਜੀ ਮੈਂ ਵਾਰ-ਵਾਰ ਜਾਣਾ ਆਪਣੇ ਗੁਰੂ ਤੋਂ ਜਿਹਨੇ ਮੈਨੂੰ ਉਸ ਸੱਜਣ ਨਾਲ ਮੇਲ ਦਿੱਤਾ ਹੈ। ਜਿਨ ਹਰ ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ, ਕਿ ਜਿਨ੍ਹਾਂ ਨੇ ਸਾਰੀ ਦੁਨੀਆ ਦੇ ਮਾਲਕ, ਸਾਰੀ ਦੁਨੀਆ ਦਾ ਪ੍ਰਮਾਤਮਾ, ਇਸ ਸ੍ਰਿਸ਼ਟੀ ਦੇ ਕਰਤੇ ਧਰਤੇ ਧੰਨ ਗੁਰੂ ਨਾਨਕ ਨਾਲ ਮਿਲਾਇਆ ਏ। ਗੁਰੂ ਅਮਰਦਾਸ ਕਹਿੰਦੇ ਨੇ ਮੈਂ ਉਹਨਾਂ ਤੋਂ ਵਾਰ-ਵਾਰ ਜਾਣਾ। ਸਾਧ ਸੰਗਤ ਗੁਰੂ ਅਮਰਦਾਸ ਜੀ ਨੇ ਖੁਦ ਸੇਵਾ ਕੀਤੀ ਤੇ ਆਪ ਸੰਗਤਾਂ ਨੂੰ ਵੀ ਇਹੋ ਜਿਹੜੀ ਆ ਸਿੱਖਿਆ ਦੇ ਰਹੇ ਨੇ ਕਿ ਗੁਰ ਸੇਵਾ ਤੇ ਸੁਖ ਉਪਜੈ ਫਿਰ ਦੁੱਖ ਨਾ ਲੱਗੈ ਆਏ, ਜੰਮਣ ਮਰਨਾ ਮਿਟ ਗਿਆ ਕਾਲੇ ਕਾ ਕਿਛ ਨਾ ਵਸਾਏ। ਸੋ ਸਾਧ ਸੰਗਤ ਸਾਰੀ ਜਿਹੜੀ ਹੁਕਮਨਾਮੇ ਦੀ ਵਿਚਾਰ ਹੈ ਉਹ ਸੇਵਾ ਤੇ ਆ। ਤੇ ਜੇ ਕਿਸੇ ਦਾ ਇੱਥੇ ਮਨ ਹੋਊਗਾ ਬਾਣੀ ਦੇ ਵਿੱਚ ਤੇ ਉਹਨਾਂ ਨੂੰ ਤਾਂ ਪਤਾ ਲੱਗ ਗਿਆ ਹੋਊਗਾ ਗੁਰੂ ਅਮਰਦਾਸ ਕੀ ਬਖਸ਼ਿਸ਼ ਕਰ ਰਹੇ ਨੇ। ਤੇ ਜੇਕਰ ਸਾਡਾ ਫਿਰ ਵੀ ਮਨ ਅਜੇ ਫੁਰਨਿਆਂ ਵਿੱਚ ਘੁੰਮਦਾ ਫਿਰਦਾ ਹੈ ਤੇ ਫਿਰ ਸਾਧ ਸੰਗਤ ਜੀ ਦਾਸ ਵੀ ਤੁਹਾਡੇ ਤੋਂ ਖਿਮਾ ਮੰਗਦਾ ਹੈ, ਤੇ ਗੁਰੂ ਸਾਹਿਬ ਜੀ ਤੇ ਜਾਣਦੇ ਹੀ ਨੇ। ਸੋ ਸਾਧ ਸੰਗਤ ਜਦੋਂ ਵੀ ਹੁਕਮਨਾਮੇ ਦੇ ਵਿਚਾਰ ਹੋਵੇ ਆਪਣੇ ਮਨ ਅਤੇ ਤਨ ਨੂੰ ਇੱਕ ਟਿਕਾਣੇ ਤੇ ਰੱਖਿਆ ਕਰੋ ਤੇ ਇੱਕ ਇਹ ਵੀ ਬਖਸ਼ਿਸ਼ ਕਰਿਆ ਕਰੋ, ਆਪ ਆਪਣੇ ਨੇਤਰ ਜ਼ਰੂਰ ਮੂੰਦ ਕੇ ਬੈਠਿਆ ਕਰੋ। ਸੰਸਾਰ ਨੇ ਕਦੇ ਵੀ ਤੁਹਾਨੂੰ ਬਾਣੀ ਨਾਲ ਨਹੀਂ ਜੁੜਨ ਦੇਣਾ, ਇਹਨੇ ਕਿਸੇ ਨਾ ਕਿਸੇ ਤਰ੍ਹਾਂ ਤੁਹਾਨੂੰ ਤੋੜੀ ਰੱਖਣਾ ਹੈ। ਸੋ ਆਪ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਜਦੋਂ ਵੀ ਹੁਕਮਨਾਮੇ ਦੇ ਵਿਚਾਰ ਹੁੰਦੀ ਆ, ਨਾ ਉੱਠ ਕੇ ਜਾਣ ਦੀ ਕਿਰਪਾਲਤਾ ਕਰਿਆ ਕਰੋ ਤੇ ਨਾ ਹੀ ਜਿਹੜਾ ਵਾ ਇੱਧਰ ਉੱਧਰ ਵੇਖਿਆ ਕਰੋ, ਬਸ ਪਰਮਾਤਮਾ ਵੱਲ ਧਿਆਨ ਦਿਆ ਕਰੋ। ਸਾਡੇ ਉਸਤਾਦ ਜੀ ਦੱਸਦੇ ਹੁੰਦੇ ਆਂਦੇ, ਜਦੋਂ ਵੀ ਗੁਰੂ ਸਾਹਿਬ ਦੀ ਬਾਣੀ ਪੜ੍ਹੀ ਜਾਂਦੀ ਹੋਵੇ ਨਾ, ਜਾਂ ਕੋਈ ਵੀ ਗੁਰੂ ਸਾਹਿਬ ਦੇ ਵਿਚਾਰ ਕਰ ਰਿਹਾ ਹੋਵੇ ਤੇ ਅੱਖਾਂ ਮੀਟ ਕੇ ਬੈਠ ਜਾਓ, ਕੀ ਪਤਾ ਕਿਸੇ ਵੇਲੇ ਮਹਾਰਾਜ ਨੇ ਕਿਹੜਾ ਸ਼ਬਦ ਤੁਹਾਡੇ ਹਿਰਦੇ ਅੰਦਰ ਵਸਾ ਦੇਣਾ ਏ ਤੇ ਤੁਹਾਡੇ ਤੇ ਮਹਾਰਾਜ ਨੇ ਕਿਰਪਾ ਕਰ ਦੇਣੀ ਹੈ, ਤੁਹਾਨੂੰ ਨਾਮ ਦੀ ਦਾਤ ਬਖਸ਼ਿਸ਼ ਕਰ ਦੇਣੀ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਗੁਰੂ ਸਾਹਿਬ ਕਿਰਪਾ ਕਰਨ, ਰਹਿਮਤ ਕਰਨ, ਬਖਸ਼ਿਸ਼ ਕਰਨ। ਜਿੰਨੀਆਂ ਸੰਗਤਾਂ ਜੁੜੀਆਂ ਹੋ ਇਸੇ ਤਰ੍ਹਾਂ ਜੁੜੇ ਰਹੋ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਆਪ ਜੀ ਨੂੰ ਸੇਵਾ ਕਰਨ ਦੇ ਬਲ ਉਦਮ ਬਖਸ਼ਿਸ਼ ਕਰਨ। ਸੋ ਹੁਣ ਕੜਾਹ ਪ੍ਰਸ਼ਾਦ ਦੀ ਦੇਗ ਦਾ ਵਰਤਾਰਾ ਹੋ ਰਿਹਾ, ਆਪ ਸੰਗਤਾਂ ਨੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਜਾਣ ਦੀ ਕਿਰਪਾਲਤਾ ਕਰਨੀ। ਸੋ ਆਓ ਆਪਾਂ ਵੀ ਲਾਹਾ ਖੱਟੀਏ, ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।